Waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਸਮੇਤ ਜਗਤ ਨੂੰ ਤਾਰਦੇ ਹੋਏ ਬੰਗਾਲ ਦੇ ਇਲਾਕੇ ਵਿੱਚ ਪਹੁੰਚੇ। ਉੱਥੇ ਇੱਕ ਮਸ਼ਹੂਰ ਚੋਰ ਰਹਿੰਦਾ ਸੀ, ਜਿਸ ਦਾ ਨਾਮ ਸੀ ਭੂਮੀਆ। ਉਸ ਦੇ ਬਾਰੇ ਲੋਕ ਦੱਸਦੇ ਸਨ ਕਿ ਉਹ ਰਾਤ ਦੇ ਹਨੇਰੇ ਵਿੱਚ ਕਿਸੇ ਦੇ ਵੀ ਘਰ ਵਿੱਚੋਂ ਚੋਰੀ ਕਰ ਸਕਦਾ ਹੈ, ਪਰ ਕਦੇ ਫੜਿਆ ਨਹੀਂ ਗਿਆ। ਗੁਰੂ ਸਾਹਿਬ ਦੇ ਦਰਸ਼ਨ ਹੋਏ ਤਾਂ ਭੂਮੀਆ ਵੀ ਹੱਥ ਜੋੜ ਕੇ ਉਹਨਾਂ ਦੇ ਕੋਲ ਆਇਆ। ਗੁਰੂ ਸਾਹਿਬ ਨੇ ਪਿਆਰ ਨਾਲ ਪੁੱਛਿਆ, "ਭਾਈ, ਤੂੰ ਕੀ ਕੰਮ ਕਰਦਾ ਹੈਂ?" ਭੂਮੀਏ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਸੱਚ ਬੋਲ ਦਿੱਤਾ। ਗੁਰੂ ਸਾਹਿਬ ਦੇ ਚਰਨਾਂ ਦੇ ਸਾਹਮਣੇ ਝੂਠ ਕਿਵੇਂ ਬੋਲਦਾ? "ਮਹਾਰਾਜ, ਮੈਂ ਚੋਰ ਹਾਂ, ਚੋਰੀ ਕਰਕੇ ਹੀ ਘਰ ਚਲਾਉਂਦਾ ਹਾਂ। ਮੈਨੂੰ ਹੋਰ ਕੋਈ ਕੰਮ ਨਹੀਂ ਆਉਂਦਾ।" ਗੁਰੂ ਨਾਨਕ ਦੇਵ ਜੀ ਨੇ ਬਹੁਤ ਨਿਮਰਤਾ ਨਾਲ ਸਮਝਾਇਆ, "ਹੇ ਭਾਈ, ਚੋਰੀ ਕਰਨੀ ਬਹੁਤ ਭੈੜੀ ਗੱਲ ਹੈ। ਕਿਸੇ ਦਾ ਹੱਕ ਮਾਰ ਕੇ ਖਾਣਾ ਵੱਡਾ ਪਾਪ ਹੈ। ਤੁਸੀਂ ਚੋਰੀ ਛੱਡ ਦਿਓ ਅਤੇ ਧਰਮ ਦੀ ਕਿਰਤ ਕਰਕੇ ਰੋਟੀ ਖਾਓ।" ਭੂਮੀਆ ਸਤਿਗੁਰ ਅੱਗੇ ਬੇਨਤੀ ਕਰਨ ਲੱਗਾ ਅਤੇ ਬੋਲਿਆ, "ਮਹਾਰਾਜ, ਮੈਂ ਚੋਰੀ ਛੱਡ ਵੀ ਦੇਵਾਂ ਤਾਂ ਭੁੱਖੇ ਮਰ ਜਾਵਾਂਗੇ, ਹੋਰ ਕੰਮ ਆਉਂਦਾ ਨਹੀਂ।" ਗੁਰੂ ਸਾਹਿਬ ਨੇ ਬੜੇ ਧੀਰਜ ਨਾਲ ਕਿਹਾ, "ਠੀਕ ਹੈ, ਜੇ ਚੋਰੀ ਨਹੀਂ ਛੱਡ ਸਕਦਾ ਤਾਂ ਸਾਡੇ ਤਿੰਨ ਬਚਨ ਜ਼ਰੂਰ ਮੰਨੀਂ।" ਭੂਮੀਆ ਖੁਸ਼ ਹੋ ਗਿਆ, "ਮਹਾਰਾਜ, ਹੁਕਮ ਕਰੋ।" ਗੁਰੂ ਸਾਹਿਬ ਨੇ ਤਿੰਨ ਸਿੱਧੇ-ਸਾਦੇ ਬਚਨ ਦਿੱਤੇ, ਸੱਚ ਬੋਲਣਾ, ਗਰੀਬ ਮਾਰ ਨਹੀਂ ਕਰਨੀ, ਕਿਸੇ ਦਾ ਨਮਕ ਖਾ ਕੇ ਕਦੇ ਨਮਕ ਹਰਾਮ ਨਹੀਂ ਕਰਨਾ। ਰਾਤ ਹੋਈ ਤਾਂ ਭੂਮੀਆ ਆਪਣੀ ਪੁਰਾਣੀ ਆਦਤ ਅਨੁਸਾਰ ਚੋਰੀ ਕਰਨ ਦੀ ਯੋਜਨਾ ਬਣਾਉਣ ਲੱਗਾ। ਪਰ ਗੁਰੂ ਜੀ ਦੇ ਬਚਨ ਵੀ ਯਾਦ ਸਨ, ਗਰੀਬ ਮਾਰ ਨਹੀਂ ਕਰਨੀ। ਇਸ ਲਈ ਉਸ ਨੇ ਸੋਚਿਆ, ਗਰੀਬ ਦੇ ਘਰ ਨਹੀਂ ਜਾਂਦਾ, ਰਾਜੇ ਦੇ ਮਹਿਲ ਵਿੱਚ ਚੋਰੀ ਕਰਾਂਗਾ। ਰਾਜੇ ਵਰਗਾ ਵੇਸ ਪਾ ਕੇ ਉਹ ਮਹਿਲ ਦੇ ਦਰਵਾਜ਼ੇ 'ਤੇ ਪਹੁੰਚ ਗਿਆ। ਪਹਿਰੇਦਾਰਾਂ ਨੇ ਪੁੱਛਿਆ, "ਤੁਸੀਂ ਕੌਣ ਹੋ?" ਭੂਮੀਆ ਨੂੰ ਗੁਰੂ ਜੀ ਦਾ ਬਚਨ ਯਾਦ ਆ ਗਿਆ, ਸੱਚ ਬੋਲਣਾ, ਅਤੇ ਉਹ ਸੱਚਮੁੱਚ ਬੋਲ ਪਿਆ, "ਮੈਂ ਚੋਰ ਹਾਂ, ਅੰਦਰ ਚੋਰੀ ਕਰਨ ਜਾ ਰਿਹਾ ਹਾਂ।" ਪਹਿਰੇਦਾਰ ਹੱਕੇ-ਬੱਕੇ। ਉਹਨਾਂ ਨੇ ਸੋਚਿਆ ਕਿ ਸ਼ਾਇਦ ਕੋਈ ਗੁਆਂਢੀ ਰਾਜਾ ਹੋਵੇਗਾ, ਮਜ਼ਾਕ ਕਰ ਰਿਹਾ ਹੈ।
ਉਸ ਨੇ ਭੂਮੀਏ ਨੂੰ ਰਾਜੇ ਦੇ ਮਹਿਲ ਦੇ ਅੰਦਰ ਜਾਣ ਦਿੱਤਾ। ਭੂਮੀਆ ਮਹਿਲ ਵਿੱਚ ਦਾਖ਼ਲ ਹੋਇਆ। ਉਸ ਨੇ ਕੀਮਤੀ ਸਮਾਨ, ਗਹਿਣੇ ਅਤੇ ਹਰ ਚੀਜ਼ ਦੀਆਂ ਗੰਢਾਂ ਬੰਨ੍ਹ ਲਈਆਂ। ਚੁਬਾਰੇ 'ਤੇ ਗਿਆ। ਉੱਥੇ ਇੱਕ ਬਰਤਨ ਵਿੱਚ ਖਾਣ ਵਾਲਾ ਨਮਕੀਨ ਚੂਰਨ ਪਿਆ ਸੀ। ਭੂਮੀਏ ਨੇ ਚੁੱਕਿਆ। ਨਮਕ ਸੀ। ਗੁਰੂ ਜੀ ਦਾ ਬਚਨ ਯਾਦ ਆਇਆ, ਨਮਕ ਖਾ ਕੇ ਨਮਕ ਹਰਾਮ ਨਹੀਂ ਕਰਨਾ। ਭੂਮੀਏ ਦੀ ਰੂਹ ਕੰਬ ਗਈ। ਉਸ ਨੇ ਸਾਰੀਆਂ ਗੰਢਾਂ ਵਾਪਸ ਛੱਡ ਦਿੱਤੀਆਂ ਅਤੇ ਖਾਲੀ ਹੱਥ ਚਲਾ ਗਿਆ। ਸਵੇਰ ਪਹਿਰੇਦਾਰਾਂ ਨੇ ਦੇਖਿਆ ਕਿ ਮਹਿਲ ਤਬਾਹ ਪਿਆ ਸੀ, ਪਰ ਕੁਝ ਵੀ ਚੋਰੀ ਨਹੀਂ ਹੋਇਆ। ਰਾਜੇ ਨੇ ਪਹਿਰੇਦਾਰਾਂ ਤੋਂ ਪੁੱਛਿਆ। ਉਹਨਾਂ ਨੇ ਰਾਤ ਦੀ ਸਾਰੀ ਗੱਲ ਦੱਸੀ। ਹੁਕਮ ਹੋਇਆ, ਚੋਰ ਨੂੰ ਲੱਭ ਕੇ ਲਿਆਓ। ਸੈਨਿਕਾਂ ਨੇ ਸ਼ਹਿਰ ਦੇ ਸਾਰੇ ਚੋਰਾਂ ਦਾ ਪਤਾ ਕਰਕੇ ਉਹਨਾਂ ਨੂੰ ਮਾਰਨਾ-ਕੁੱਟਣਾ ਸ਼ੁਰੂ ਕਰ ਦਿੱਤਾ। ਸਾਰੇ ਸ਼ਹਿਰ ਵਿੱਚ ਹਾਹਾਕਾਰ ਮੱਚ ਗਈ। ਜਦੋਂ ਭੂਮੀਏ ਚੋਰ ਨੇ ਇਹ ਸਭ ਸੁਣਿਆ ਤਾਂ ਉਸ ਨੂੰ ਗੁਰੂ ਜੀ ਦਾ ਬਚਨ ਯਾਦ ਆਇਆ ਕਿ ਗਰੀਬ ਮਾਰ ਨਹੀਂ ਕਰਨੀ। ਉਸ ਨੇ ਮਹਿਸੂਸ ਕੀਤਾ ਕਿ ਇਹ ਗਰੀਬ ਮਾਰ ਮੇਰੇ ਕਰਕੇ ਹੋ ਰਹੀ ਹੈ। ਭੂਮੀਆ ਚੋਰ ਆਪਣੇ ਆਪ ਹੀ ਰਾਜੇ ਦੇ ਕੋਲ ਪੇਸ਼ ਹੋ ਗਿਆ ਅਤੇ ਰਾਜੇ ਨੂੰ ਰਾਜੇ ਨੇ ਸੱਦਿਆ। ਅਤੇ ਰਾਜੇ ਨੂੰ ਦੱਸਿਆ ਕਿ ਚੋਰੀ ਮੈਂ ਕੀਤੀ, ਇਹਨਾਂ ਲੋਕਾਂ ਦਾ ਕੋਈ ਕਸੂਰ ਨਹੀਂ। ਮਹਾਰਾਜ, ਇਹ ਸਾਰੇ ਗਰੀਬ ਬੇਕਸੂਰ ਹਨ। ਚੋਰ ਮੈਂ ਹਾਂ, ਮੈਨੂੰ ਸਜ਼ਾ ਦਿਓ। ਰਾਜੇ ਨੇ ਪੁੱਛਿਆ, ਜੇ ਤੂੰ ਚੋਰ ਹੈ ਤਾਂ ਚੀਜ਼ਾਂ ਲੈ ਕੇ ਭੱਜਿਆ ਕਿਉਂ ਨਹੀਂ? ਭੂਮੀਏ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੁਆਰਾ ਕੀਤੇ ਤਿੰਨ ਬਚਨ ਬਾਰੇ ਰਾਜੇ ਨੂੰ ਦੱਸਿਆ। ਸਾਰੀ ਗੱਲ ਸੁਣ ਕੇ ਰਾਜਾ ਬੜਾ ਪ੍ਰਭਾਵਿਤ ਹੋਇਆ ਕਿ ਭਾਵੇਂ ਇਹ ਚੋਰ ਹੈ, ਪਰੰਤੂ ਗੁਰੂ ਜੀ ਦੇ ਬਚਨ ਮੰਨਣ ਲਈ ਕਿੰਨਾ ਪੱਕਾ ਹੈ ਅਤੇ ਕਿੰਨਾ ਵਫ਼ਾਦਾਰ ਹੈ। ਰਾਜੇ ਨੇ ਉਸ ਦੀ ਗਲਤੀ ਮਾਫ਼ ਕਰਕੇ ਆਪਣਾ ਵਜ਼ੀਰ ਬਣਾ ਲਿਆ। ਗੁਰੂ ਜੀ ਦੇ ਬਚਨਾਂ ਨੂੰ ਮੰਨ ਕੇ ਭੂਮੀਏ ਦਾ ਚੋਰਪੁਣਾ ਅਤੇ ਆਪਣੇ ਆਪ ਦੂਰ ਹੋ ਗਿਆ। ਉਹ ਸਿਮਰਨ ਕਰਦਾ ਰਿਹਾ, ਗੁਰੂ ਨੂੰ ਯਾਦ ਕਰਦਾ ਰਿਹਾ। ਰਾਜਾ ਵੀ ਉਸ ਦੀ ਸੰਗਤ ਦੇ ਅਸਰ ਨਾਲ ਗੁਰੂ ਨਾਨਕ ਜੀ ਦਾ ਸਿੱਖ ਬਣ ਗਿਆ। ਆਖ਼ਰ ਇੱਕ ਦਿਨ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਦਰਸ਼ਨ ਦੇ ਕੇ ਬ੍ਰਹਮ ਗਿਆਨ ਬਖਸ਼ਿਆ। ਸਿੱਖਿਆ: ਗੁਰੂ ਜੀ ਦੇ ਉਪਦੇਸ਼ ਮਨੁੱਖ ਨੂੰ ਅੰਦਰੋਂ ਬਦਲ ਦਿੰਦੇ ਹਨ। ਸੱਚ, ਵਫ਼ਾਦਾਰੀ ਅਤੇ ਦਇਆ, ਜੇ ਮਨੁੱਖ ਇਹ ਤਿੰਨ ਗੱਲਾਂ ਰੱਖ ਲਵੇ, ਉਹ ਆਪਣੇ ਆਪ ਹੀ ਚੰਗਾ ਹੋ ਜਾਂਦਾ ਹੈ।